ਜੀ ਵੀਰ ਜੀ, ਜੋ ਇਹ ਦਸਤਾਰ ਮੁਕਾਬਲਾ ਹੋਇਆ, ਇਹਦੇ ਵਿੱਚ ਕਿੰਨੇ ਬੱਚਿਆਂ ਨੇ ਭਾਗ ਲਿੱਤਾ?
ਬਾਈ ਜੀ, ਪਿੰਡ ਸਾਧੋਹੇੜੀ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ। ਤ- ਅਸੀਂ ਸਾਰੇ ਨਗਰ ਦੇ ਸਹਿਯੋਗ ਨਾਲ ਤੇ ਇਹਦੇ ਮੇਨ ਜਿਹੜੀ ਦਸਤਾਰ ਮੁਕਾਬਲੇ ਦੀ ਰਾਸ਼ੀ ਹੈ, ਉਹ ਪਿੰਡ ਦੇ ਕਿਸੇ ਸੱਜਣ ਵੱਲੋਂ ਗੁਪਤ ਦਾਨ ਚ ਦਿੱਤੀ ਗਈ, ਜਿੰਨਾ ਵੀ ਇਹ ਤੇ ਖਰਚਾ ਆਇਆ। ਇਹਦੇ ਵਿੱਚ ਪੈਂ- ਅ, ਤੀਹ ਤੋਂ ਪੈਂਤੀ ਬੱਚਿਆਂ ਨੇ ਭਾਗ ਲਿਆ। ਉਹਦੇ ਵਿੱਚ ਦਮਾਲੇ ਵੀ ਸਜਾਏ ਨੇ ਤੇ ਸ- ਅ, ਛੋਟੇ ਦਸ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਏਜ ਦੇ ਬੱਚਿਆਂ ਨੇ ਭਾਗ ਲਿਆ। ਤੇ ਬਾਈ ਜੀ ਉਹਨਾਂ ਨੇ, ਅਮਨਦੀਪ ਲਵਲੀ ਜੀ ਨੇ, ਅ, ਜਿਹੜੇ ਫਸਟ, ਸੈਕੰਡ, ਥਰਡ ਆਏ ਨੇ, ਉਹਨਾਂ ਦੀ ਜਿਹੜੀ ਚੋਣ ਆ ਬਾਈ ਜੀ ਉਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਸਾਰੀ ਕੀਤੀ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ, ਮੈਂ ਰੂਬੀ ਚੱਠਾ ਤੇ ਵੀਰੇ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਤੇ ਸਾਰੀ ਪਿੰਡ ਵਾਸੀਆਂ ਨੂੰ, ਪਿੰਡ ਜਿੰਨੇ ਵੀ ਪੰਚਾਇਤ ਦੇ ਮੈਂਬਰ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹਨਾਂ ਨੇ ਪਹਿਲਾਂ ਪਿੰਡ ਸਜਾ ਕੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਸਾਡੇ ਆਲੇ ਦੁਆਲੇ ਪਿੰਡਾਂ, ਤੁਹਾਡੇ ਪਿੰਡਾਂ ਦੀ ਚਰਚਾ। ਵੀਰੇ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਕੰਮ ਨੂੰ ਹੁੰਗਾਰਾ ਮਿਲ ਰਿਹਾ। ਤੇ ਨਿੱਕੇ ਨਿੱਕੇ ਫੰਕਸ਼ਨ, ਜਿਵੇਂ ਵੀਰੇ ਨੇ ਅੱਜ ਦਸਤਾਰ ਵਾਲਾ ਮੁਕਾਬਲਾ ਕਰਾਇਆ ਸੀ ਨਾ, ਵੀਰੇ ਹੋਰੀ ਸਾਰੇ ਪਹੁੰਚੇ ਤੇ ਸਾਰਿਆਂ ਨੂੰ ਇਹ ਮਤਲਬ ਕਿ ਇੱਥੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਸਾਰੇ ਪਿੰਡਾਂ 'ਚ ਨਿੱਕੇ ਨਿੱਕੇ ਇਹ ਨਿੱਕੇ ਨਿੱਕੇ ਫੰਕਸ਼ਨ ਬੱਚਿਆਂ ਨੂੰ ਪ੍ਰੇਰਿਤ ਵੀ ਕਰਦੇ ਆ ਤੇ ਆਪਸ 'ਚ ਭਾਈਚਾਰੇ ਦੀ ਸਾਂਝ ਵੀ ਹਨਾ ਜੁੜੀ ਰਹਿੰਦੀ ਆ ਤੇ ਇਹ ਚੜ੍ਹਦੀ ਕਲਾ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਸਾਡਾ ਗਾਣਾ ਇੱਕ ਆਇਆ ਸੀ ਚੜ੍ਹਦੀ ਕਲਾ, ਮੈਂ ਉਹਦੀ ਦੋ ਲਾਈਨਾਂ ਸੁਣਾ ਕੇ ਸਮਾਪਤੀ ਕਰੂੰਗਾ ਨਾ। ਸਾਡਾ ਜਪਜੀ ਸਾਹਿਬ ਤੋਂ ਦਿਨ ਚੜ੍ਹਦਾ ਤੇ ਰਹਿਰਾਸ ਤੇ ਮੁੱਕਦਾ ਨੀ, ਇੱਕ ਬਾਪੂ ਬੇਬੇ ਰੱਬ ਬਿਨਾ ਸਾਡਾ ਹੋਰ ਕਿਤੇ ਸਿਰ ਝੁਕਦਾ ਨੀ। ਰੂਬੀ ਚੱਠਾ ਗੌਰ ਨੀ ਕਰਦਾ, ਮਾੜੀ ਮੋਟੀ ਟਾਲ ਦੀਏ, ਸਾਡੇ ਲਈ ਮੀਨਿੰਗ ਜ਼ਿੰਦਗੀ ਦੇ ਬਸ ਚੜ੍ਹਦੀ ਕਲਾ ਨੇ ਹਾਣ ਦੀਏ, ਸਾਡੇ ਲਈ ਮੀਨਿੰਗ ਜ਼ਿੰਦਗੀ ਦੇ। ਤੇ ਸਾਰੇ ਵੀਰਾਂ ਨੂੰ, ਸਾਰੇ ਪਿੰਡ ਨੂੰ ਮੁਬਾਰਕਾਂ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਵੀਰਾਂ ਨੂੰ ਮੁਬਾਰਕਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਅੱਜ ਅਸੀਂ ਖੜੇ ਹਾਂ ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਸਾਧੋਹੇੜੀ ਵਿਖੇ, ਜਿੱਥੇ ਸਾਡੇ ਛੋਟੇ ਵੀਰ ਜਤਿੰਦਰ ਵੱਲੋਂ ਇੱਕ ਉਪਰਾਲਾ ਜਿਹੜਾ ਪਿੰਡ ਦੇ ਕਿਸੇ ਵਸਨੀਕ ਵੱਲੋਂ ਵਿਸ਼ੇਸ਼ ਰਾਸ਼ੀ ਭੇਜਣ ਉਪਰੰਤ ਕੀਤਾ ਗਿਆ ਔਰ ਉਹਦੇ ਵਿੱਚ ਮੇਨ ਰਿਹਾ ਕਿ ਬੱਚਿਆਂ ਦੇ ਦਸਤਾਰ ਮੁਕਾਬਲੇ ਜਿਹੜੇ ਕਰਾਏ ਗਏ ਨੇ ਦਸ ਸਾਲ ਤੋਂ ਲੈ ਕੇ ਪੱਚੀ ਸਾਲ ਦੀ ਉਮਰ ਤੱਕ ਦੇ, ਔਰ ਛੋਟੇ ਬੱਚਿਆਂ ਨੇ ਵੀ ਬੜੇ ਖੁਸ਼ੀ ਹੋ ਕੇ ਭਾਗ ਲਿਆ ਔਰ ਦਸਤਾਰਾਂ ਸਜਾਈਆਂ।
ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਨੂੰ ਇਹਨਾਂ ਨੇ ਹੁਕਮ ਲਾਇਆ ਸੀ, ਤੋਂ ਅਸੀਂ ਇਹਨਾਂ ਦੇ ਹੁਕਮ ਤੋਂ ਬਾਅਦ ਆਪਣੇ ਸਿੰਘਾਂ ਨੂੰ ਨਾਲ ਲੈ ਕੇ ਦਸਤਾਰ ਮੁਕਾਬਲੇ ਦੇ ਬੱਚਿਆਂ ਨੂੰ ਫਸਟ, ਸੈਕੰਡ ਤੇ ਥਰਡ ਕੱਢਣ ਲਈ ਪਹੁੰਚੇ ਸੀ ਉਰੇ। ਤੇ ਮੇਰੇ ਨਾਲ ਹੋਰ ਸਿੰਘ ਵੀ ਪਹੁੰਚੇ ਸੀ ਜਿਹੜੇ ਦਸਤਾਰ ਕੋਚ ਨੇ ਤੇ ਸੋਹਣੀਆਂ ਦਸਤਾਰਾਂ ਨੇ ਆਪ ਸਜਾਉਂਦੇ ਨੇ, ਪ੍ਰਨੀਤ ਕੌਰ ਤੇ ਭੁਪਿੰਦਰ ਸਿੰਘ। ਤੇ ਬੱਚਿਆਂ ਨੇ ਭਾਗ ਲਿਆ, ਉਹਨਾਂ ਨੂੰ ਵੱਡਾ ਸਤਿਕਾਰ ਆ ਜਿਹੜਾ ਫਸਟ, ਸੈਕੰਡ, ਥਰਡ ਵਾਲਿਆਂ ਨੂੰ ਦਿੱਤਾ ਗਿਆ। ਔਰ ਸਾਡੇ ਵਾਸਤੇ ਉਹ ਤੀਹ ਦੇ ਤੀਹ ਬੱਚੇ ਸਤਿਕਾਰਯੋਗ ਸੀ ਜਿਨ੍ਹਾਂ ਨੇ ਹਿੰਮਤ ਕੀਤੀ ਆ, ਭਾਗ ਲਿਆ, ਦਸਤਾਰਾਂ ਸਜਾਈਆਂ ਨੇ। ਛੋਟੇ ਬੱਚਿਆਂ ਤੋਂ ਲੈ ਕੇ ਵੱਡੀ ਉਮਰ ਦੇ ਬੱਚਿਆਂ ਤੱਕ ਨੂੰ ਧਰਮ ਨਾਲ ਸੰਬੰਧਿਤ ਕੁਐਸਚਨ ਪੁੱਟ ਕੀਤੇ ਗਏ ਸੀ, ਜਿਵੇਂ ਚਾਰ ਸਾਹਿਬਜ਼ਾਦਿਆਂ ਦੇ ਨਾਂ, ਦਸ ਪਾਤਸ਼ਾਹੀਆਂ ਦੇ ਨਾਂ, ਪੰਜ ਪਿਆਰਿਆਂ ਦੇ ਨਾਮ, ਮੂਲ ਮੰਤਰ ਦਾ ਪਾਠ ਬਹੁਤ ਬੱਚਿਆਂ ਵੱਲੋਂ ਸੁਣਾਇਆ ਗਿਆ। ਸਾਨੂੰ ਖੁਸ਼ੀ ਹੋਈ ਹੈ ਕਿ ਛੋਟੇ ਬੱਚਿਆਂ ਨੂੰ ਮੂਲ ਮੰਤਰ ਦਾ ਪਾਠ ਹੈ ਜਿਹੜਾ ਯਾਦ ਸੀ, ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ ਯਾਦ ਸੀ।
ਔਰ ਵੱਡੇ ਬੱਚਿਆਂ ਨੂੰ ਛੋਟੇ ਬੱਚਿਆਂ ਦੇ ਮੁਕਾਬਲੇ ਜਾਣਕਾਰੀ ਬਹੁਤ ਘੱਟ ਸੀ, ਇਹ ਦੇਖਣ ਨੂੰ ਮਿਲਿਆ। ਸੋ ਅਸੀਂ ਵੱਡੇ ਬੱਚਿਆਂ ਨੂੰ ਵੀ ਦੋਵੇਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰੀ ਹੈ ਕਿ ਤੁਸੀਂ ਦਸਵੇਂ ਪਾਤਸ਼ਾਹ ਵੱਲੋਂ ਜੋ ਬਖਸ਼ਿਸ਼ ਹੈ ਦਸਤਾਰ ਦੀ, ਜੇ ਦਸਤਾਰ ਸਜਾਇਆ ਸਿੰਘ ਹੋਵੇ ਤਾਂ ਉਹਦੀ ਵਿਲੱਖਣ ਪਛਾਣ ਹੁੰਦੀ ਹੈ ਲੱਖਾਂ 'ਚ, ਤੇ ਉਸ ਵਿਰਸੇ ਨਾਲ, ਕੌਮ ਨਾਲ ਜੁੜੋ ਤੇ ਵੱਧ ਤੋਂ ਵੱਧ ਜੋ ਸਾਡੇ ਸਿੰਘਾਂ ਵੱਲੋਂ ਪੁਰਾਤਨ ਸ਼ਹੀਦਾਂ ਵੱਲੋਂ ਸ਼ਹੀਦੀਆਂ ਦਿੱਤੀਆਂ ਗਈਆਂ ਨੇ, ਉਹਨਾਂ ਦੇ ਨਾਮ, ਉਹਨਾਂ ਦੀਆਂ ਸਾਖੀਆਂ ਯਾਦ ਕਰੋ ਤਾਂ ਜੋ ਤੁਸੀਂ ਵੱਧ ਤੋਂ ਵੱਧ ਵਿਰਸੇ ਨਾਲ ਜੁੜੋ। ਮੈਂ ਸਾਡੇ ਕਲਾਕਾਰ ਭਰਾਵਾਂ ਨੂੰ ਵੀ ਵਰਲਡ ਲੈਵਲ ਤੇ, ਵੱਡੇ ਲੈਵਲ ਤੇ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪ ਵੀ ਦਸਤਾਰ ਸਜਾਉਣ ਤੇ ਬੱਚਿਆਂ ਨੂੰ ਵੀ ਇਸ ਵੱਲ ਲਾਉਣ ਤੇ ਬੱਚਿਆਂ ਨੂੰ ਪ੍ਰੇਰਿਤ ਕਰਨ ਕਿ ਵੱਧ ਤੋਂ ਵੱਧ ਦਸਤਾਰ ਆ ਜਿਹੜੀ ਸਜਾਈ ਜਾਵੇ ਔਰ ਆਪਣੇ ਵਿਰਸੇ ਨਾਲ ਜੁੜਿਆ ਜਾਵੇ, ਕਿਉਂਕਿ ਕੌਮ ਦੀਆਂ ਦੁਸ਼ਮਣ ਤਾਕਤਾਂ ਨੇ ਜਿਹੜੀਆਂ ਉਹ ਅੱਜ ਸਾਡੇ ਤੇ ਲਗਾਤਾਰ ਭਾਰੂ ਹੁੰਦੀਆਂ ਜਾ ਰਹੀਆਂ ਨੇ। ਮੈਂ ਪਿੰਡ ਵਾਸੀਆਂ ਦਾ ਵੀ ਧੰਨਵਾਦ ਕਰਦਾ, ਅਜਿਹੇ ਕਾਰਜ ਕਰ ਰਹੇ ਨੇ ਔਰ ਖਾਸ ਕਰਕੇ ਇਸ ਗੱਲ ਵੱਲ ਤੁਰੇ ਨੇ। ਸਾਧੋਹੇੜੀ ਪਿੰਡ ਨੇ ਆਪਣੇ ਆਪ ਨੂੰ ਵਿਰਸੇ ਨਾਲ ਜੋੜਿਆ, ਸਾਰਾ ਪਿੰਡ ਸਜਾਇਆ, ਵਧੀਆ ਗੱਲਾਂ ਲਿਖੀਆਂ ਨੇ ਔਰ ਪੁਰਾਣੇ ਔਜ਼ਾਰਾਂ ਦੀ ਪ੍ਰਦਰਸ਼ਨੀ ਕੀਤੀ ਹੈ ਜੋ ਬਜ਼ੁਰਗ ਨੇ ਜਿਹੜੇ ਵਰਤਿਆ ਕਰਦੇ ਸੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।